2019 ਵਿੱਚ ਸ਼ਾਹਕੋਟ ਵਿੱਚ ਆਏ ਹੜ੍ਹ ਤੋਂ ਬਾਅਦ ਸੂਬਾ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਕੋਈ ਸਬਕ ਨਹੀਂ ਲਿਆ। ਜੇਕਰ ਅੱਜ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਕਪੂਰਥਲਾ ਦੇ ਸ਼ਹਿਰ ਫਗਵਾੜਾ ਦੇ ਪਿੰਡ ਦਰਵੇਸ਼ ਦੇ ਨਾਲ ਲੱਗਦੇ ਸੂਏ ਦੀ ਸਫਾਈ ਨਾ ਹੋਣ ਕਰਕੇ ਪਿੰਡ ਵਿੱਚ ਹੜ੍ਹ ਦਾ ਮਾਹੌਲ ਬਣਿਆ ਪਿਆ। ਜਾਣਕਾਰੀ ਦਿੰਦੇ ਹੋਏ ਪਿੰਡ ਦਰਵੇਸ਼ ਦੇ ਵਸਨੀਕ ਮਲਕੀਤ ਸਿੰਘ ਨੇ ਨਿਸ਼ਾਨ ਸਿੰਘ ਹੋਰਾਂ ਨੇ ਬਰਸਾਤ ਕਾਰਨ ਪਾਣੀ ਦਾ ਬਹਾਵ ਇਸ ਸੂਏ ਵਿੱਚ ਕਾਫੀ ਤੇਜ਼ ਹੋਣ ਕਰਕੇ ਦੋ ਦਸੂਹੇ ਵਿੱਚ ਪਾੜ ਪੈ ਗਿਆ, ਜਿਸ ਕਾਰਨ ਤਹਿਸੀਲ ਫਗਵਾੜਾ ਦੇ ਪਿੰਡ ਦਰਵੇਸ਼ ਦੇ ਆਸ-ਪਾਸ ਦੇ ਲੱਗਦੇ ਇਲਾਕਿਆਂ ਵਿੱਚ ਪਾਣੀ ਭਰ ਗਿਆ, ਜਿਸ ਨਾਲ 400 ਏਕੜ ਦੇ ਕਰੀਬ ਫਸਲ ਪਾਣੀ ਦੀ ਚਪੇਟ ਵਿੱਚ ਆ ਗਈ।
ਅਸਲ 'ਚ ਇਹ ਬਰਸਾਤ ਜਿਹੜੀ ਹੈ ਉਸ ਦਾ ਸਡਨ ਕਰਕੇ ਇਹ ਜਿਹੜੀ ਇਹ ਨਕੋਦਰ ਰੋਡ ਹੈ, ਉੱਤੇ ਤਿੰਨ ਡਰੇਨ ਛੋਟੀਆਂ ਬਣੀਆਂ ਪੁਲੀਆਂ, ਉਹ ਪੁਲੀਆਂ ਐਗਰੀਕਲਚਰ ਜਿਹੜੇ ਲੋਕ ਕਰਦੇ ਨੇ, ਉਹਨਾਂ ਨੇ ਦੋਸਤਾਂ ਨੇ ਪੁਲੀਆਂ ਦਾ ਜਿਹੜੇ ਪਿੱਛੋਂ ਬੰਦ ਕਰਤਾ, ਉਹਨਾਂ ਦਾ ਪਾਣੀ ਦਾ ਨਿਕਾਸ ਸੀ। ਪਾਣੀ ਦਾ ਨਿਕਾਸ ਬੰਦ ਕਰਕੇ ਸਾਰਾ ਇਸ ਪਾਣੀ ਸੱਜੇ ਪਾਸੇ ਮੇਰੇ ਗ੍ਰਾਂ ਸਾਈਡ ਦੇ ਸਾਰਾ ਪਾਣੀ ਜਿਹੜਾ ਸੀ ਉੱਥੇ ਰੁਕ ਕੇ, then at a time ਜਿਹੜੇ ਲੋਕ ਸਨ ਉਹਨਾਂ ਨੇ ਤਿੰਨੇ ਪੁਲੀਆਂ ਕਲੀਅਰ ਕੀਤੀਆਂ, ਉਹ ਪਾਣੀ ਥੋੜਾ ਐਸ ਆ ਰਿਹਾ। ਮੈਂ ਦਰਵੇਸ਼ ਪਿੰਡ ਸਲਾਰਪੁਰ ਰੋਡ ਤੇ ਖੜਾ, ਤਹਿਸੀਲਦਾਰ ਸਾਹਿਬ ਮੇਰੇ ਨਾਲ ਨੇ, ਐਡੀਸ਼ਨਲ ਡਿਪਟੀ ਕਮਿਸ਼ਨਰ ਫਗਵਾੜਾ ਉਹ ਵੀ ਆ ਰਹੇ ਨੇ। ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਗੱਲ ਕੀਤੀ ਹੈ, ਕੱਲ੍ਹ ਹੀ ਮੀਟਿੰਗ ਹੋਈ ਔਰ ਕੱਲ੍ਹ ਮੈਂ ਡੀ ਸਾਹਿਬ ਨੂੰ ਕਿਹਾ ਸੀ, ਮੈਡਮ ਨੂੰ ਕਿਹਾ ਸੀ, ਏਡੀਸੀ ਨੂੰ, ਕਿ ਬਰਸਾਤ ਆਣੀ ਹੈ, ਫਲੱਡ ਕਿਸੇ ਪਾਸੇ ਵੀ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਬਰਸਾਤ ਅਚਨਚੇਤ ਇੱਕ ਸਾਰ ਨਹੀਂ ਪੈ ਰਹੀ, ਜਿੱਥੇ ਪੈ ਰਹੀ ਬੜੀ ਥੰਪਿੰਗ ਮੈਜੋਰਟੀ ਨਾਲ ਬਹੁਤ ਜ਼ਿਆਦਾ ਗਰਜ ਕੇ ਬਰਸਾਤ ਪੈ ਰਹੀ ਹੈ। ਸੋ ਇਸ ਕਰਕੇ ਕਾਫੀ ਪਿੰਡਾਂ ਦਾ ਨੁਕਸਾਨ। ਮੇਰੇ ਸੱਜੇ ਪਾਸੇ ਇੱਧਰ ਦਰਵੇਸ਼ ਪਿੰਡ ਤੋਂ ਉੱਪਰ ਪਿੰਡ ਜਿਹੜੇ ਹੈਗੇ ਆ, ਕੁੱਲਾ, ਉੱਚਾ ਪਿੰਡ, ਜਗਤਪੁਰ ਜੱਟਾਂ, ਭਾਣੂਕੀ, ਮੌਲੀ, ਇਹ ਸਾਈਡ ਜਿੰਨੀ ਹੈਗੀ ਇਹ ਸਾਰਾ ਪਾਣੀ ਇਸ ਸਾਈਡ ਨੂੰ ਆ ਰਿਹਾ। ਇਹ ਸਾਈਡ ਦੇ ਅੱਗੇ ਕੋਈ ਨਿਕਾਸ ਨਹੀਂ, ਉਸ ਤੋਂ ਨਿਕਾਸ ਅੱਗੇ ਕਾਲੀ ਬਈ ਕਾ ਇਹ ਪਾਣੀ ਮੋਸਟ ਪ੍ਰੋਬੇਬਲੀ ਕਾਲੀ ਬਈ ਦੇ ਵਿੱਚ ਜਾਏਗਾ। ਉਹ ਕਾਲੀ ਬਈ ਜਿਹੜੀ ਅੱਗੇ ਸ਼ੁਰੂ ਹੋਏਗੀ, ਉਸ ਤੋਂ ਅੱਗੇ ਪਾਣੀ ਰੁਕਣਾ ਨਹੀਂ ਹੈ। ਮੇਰਾ ਖਿਆਲ ਹੈ ਜੇ ਜ਼ਿਆਦਾ ਹੋਏਗਾ ਤਾਂ ਉਹ ਬਈ ਨੂੰ ਉਛਾਲਾ ਮਾਰ ਸਕਦਾ, ਲੇਕਿਨ ਉਹਦੇ 'ਚ ਕਾਫੀ ਸਕੋਪ ਹੈਗਾ ਕਿ ਪਾਣੀ ਜਿਹੜਾ ਉਹਦੇ ਵਿੱਚ ਦੀ ਬਹਿ ਜਾਏਗਾ। Administration, police.
ਹਾਂਜੀ, ਕੀ ਨਾਂ ਜੀ ਤੁਹਾਡੇ?
ਅਮਰਜੀਤ ਸਿੰਘ।
ਅਮਰਜੀਤ ਜੀ, ਕਿਹੜੇ ਪਿੰਡ ਤੋਂ ਆਪਾਂ?
ਆਪਾਂ ਦਰਵੇਸ਼ ਪਿੰਡ ਤੋਂ ਜੀ।
ਕੀ ਮਾਮਲਾ ਜਿਹੜਾ ਅੱਜ ਆਹ ਹੋਇਆ?
ਕੀ ਮਾਮਲਾ?
ਮਾਮਲਾ ਇਹ ਆ, ਹੁਣ ਪਸ਼ੂ ਵੀ ਸਾਡੇ ਡੁੱਬ ਗਏ ਆ। ਆ ਜਿਹੜਾ ਪਾਣੀ ਪੈ ਰਿਹਾ ਪੁਲੀਆਂ ਦਾ ਸਿੱਧਾ ਡਾਇਰੈਕਟ ਜਿਹੜੇ ਝੋਨੇ 'ਚ ਪੈ ਰਿਹਾ, ਇਹ ਤਾਂ ਖਤਮ ਹੋ ਗਿਆ ਬਿਲਕੁਲ ਟੋਟਲੀ।
ਠੀਕ ਹੈ ਜੀ।
ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ। ਬਾਕੀ ਹੁਣ ਝੋਨਾ ਦੁਬਾਰਾ ਲੱਗ ਨਹੀਂ ਸਕਦਾ, ਨਾ ਤਾਂ ਪਨੀਰੀਆਂ ਰਹਿ ਗਈਆਂ, ਨਾ ਜਿਹੜਾ ਝੋਨਾ ਪਹਿਲਾਂ ਇੱਕ ਵੱਡਾ ਸੀਗਾ ਹੁਣ ਛੋਟਾ ਲੱਗ ਸਕਦਾ ਇਹ ਨਾਲ।
ਅਮਰਜੀਤ ਜੀ, ਜੇ ਗੱਲ ਕਰੀਏ ਕਿੰਨਾ ਕੁ ਲੱਗਦਾ ਜ਼ਮੀਨ ਜਿਹੜੀ ਹੈ ਕਿੰਨੀ ਕੁ ਇਸ ਪਾਣੀ ਦੀ ਚਪੇਟ ਚ ਆਈ ਆ?
ਇਹ ਤਾਂ ਕਾਫੀ ਏਕੜ, ਇਹ ਤਾਂ ਬਹੁਤ ਜਾਣੀ ਕਿ 200-250 ਏਕੜ ਜ਼ਮੀਨ ਦਾ ਆ ਗਿਆ ਜੀ।
ਤੁਹਾਡੀ ਕਿੰਨੀ ਕੁ ਸੀ?
ਸਾਡੇ 25-30 ਕਿੱਲੇ ਜ਼ਮੀਨ ਦਾ ਜੀ।
ਸਰ, ਪਸ਼ੂ ਵਗੈਰਾ ਕਿੰਨੇ ਸੀ ਟੋਟਲ?
ਪਸ਼ੂ ਉਹ ਦੇਖੋ, ਪਸ਼ੂਆਂ ਵਾਲਾ ਬੰਦਾ ਖੜਾ ਜੀ ਕੋਲ। ਇਹਨਾਂ ਦੇ ਪਸ਼ੂ ਘੱਟੋ ਘੱਟ ਵੀ ਉਹ ਡੇਰੇ ਦੇ ਉੱਤੇ ਮੇਰਾ ਖਿਆਲ 200-250 ਪਸ਼ੂ ਹੋਣਾ। ਚਾਰ ਪੰਜ ਭਰਾ ਰਹਿੰਦੇ, ਇਹਦਾ 20-25 25 ਪਸ਼ੂ।
ਠੀਕ।
ਉਹ ਸਾਹਮਣੇ ਡੇਰਾ ਡੁੱਬਿਆ ਪਿਆ, ਡੁੱਬਿਆ ਪਿਆ ਡੇਰਾ।
ਇੱਕ ਮਿੰਟ ਤੁਸੀਂ। ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਨਿਸ਼ਾਨ ਸਿੰਘ ਜੀ।
ਨਿਸ਼ਾਨ ਸਿੰਘ ਜੀ, ਜਿਹਦਾ ਪਾਣੀ ਆ ਰਿਹਾ ਇਹਨੇ ਤੇਜ਼ ਵਹਾਅ ਦੇ ਵਿੱਚ, ਸੁਣਨ ਚ ਆਇਆ ਤੁਹਾਡੇ ਪਸ਼ੂ ਵੀ ਆਏ ਆ, ਪਸ਼ੂਆਂ ਦਾ ਬਚਾਅ ਆ ਜਾਂ ਕਿੱਦਾਂ?
ਨਹੀਂ, ਨੁਕਸਾਨ ਆ, ਪਸ਼ੂ ਡੁੱਬ ਗਿਆ ਪਾਣੀ 'ਚ ਕਾਫੀ, ਜਾਣੀ 2-2 ਫੁੱਟ ਪਾਣੀ ਹੈਗਾ ਆ।
ਹਾਂਜੀ।
ਨਹੀਂ, ਉੱਦਾਂ ਪਸ਼ੂ ਯਾਨੀ ਕਿ ਜਿਉਂਦੇ ਆ?
ਉੱਦਾਂ ਠੀਕ ਹੈ, ਯਾਨੀ ਕਿ ਵਧੀਆ। ਕੋਈ ਚੱਕਰ ਨਹੀਂ ਹੈਗਾ ਇੱਦਾਂ।
ਉੱਦਾਂ ਠੀਕ ਹੈ। ਅੱਛਾ, ਵੈਸੇ ਨੁਕਸਾਨ ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਤੁਹਾਡਾ?
ਉਹ ਤਾਂ ਜੀ ਹੁਣ ਕਾਫੀ ਆ, ਯਾਨੀ ਕਿ ਪੇੜਾ ਸੀਗਾ ਕਾਫੀ, ਯਾਨੀ ਕਿ ਪੇੜਾ ਤੂੜੀ ਦਾ ਇਦਾਂ ਕਾਫੀ ਯਾਨੀ ਕਿ ਨੁਕਸਾਨ ਹੋਇਆ ਹੈਗਾ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਆ ਵੀ ਜਿਹੜਾ ਪਾਣੀ ਆ ਰਿਹਾ ਪਿੱਛੋਂ ਵੀ ਅੱਗੇ ਤੱਕ ਚਾਲੂ ਕੀਤਾ ਜਾਵੇ, ਜਿਹੜੀਆਂ ਰਸਤੇ 'ਚ ਪੁਲੀਆਂ ਪੈਂਦੀਆਂ ਉਹਨਾਂ ਦਾ ਕਰਕੇ ਰੁਕਾਵਟ ਪੈਂਦੀ ਆ, ਇਹ ਚੱਕਰ ਆ ਜੀ।
ਹਾਂਜੀ ਸਰ, ਕੀ ਮਾਮਲਾ ਜਿਹੜਾ?
ਪਿੰਡ ਦਰਵੇਸ਼, ਫਗਵਾੜਾ ਤਹਿਸੀਲ ਦਾ, ਜ਼ਿਲ੍ਹਾ ਕਪੂਰਥਲਾ ਦਾ ਪਿੰਡ ਹੈ ਇਹ। ਭਾਰੀ ਬਰਸਾਤ ਹੋਣ ਕਰਕੇ ਪਿੱਛੋਂ ਕਿੰਨੇ ਸਾਰੇ ਪਿੰਡਾਂ ਦਾ ਪਾਣੀ ਜਿਹੜਾ ਹੈਗਾ ਉਹਦਾ ਫਲੋ ਜਿਹੜਾ ਹੈਗਾ ਇੱਧਰ ਨੂੰ ਆ ਰਿਹਾ ਹੈ, ਕਿਉਂਕਿ ਜ਼ਮੀਨਾਂ ਵਗਦੀਆਂ ਹੈ, ਪਾਣੀ ਦਾ ਪ੍ਰੋਪਰ ਨਿਕਾਸ ਨਹੀਂ ਹੈਗਾ, ਪਾਣੀ ਜਮ੍ਹਾਂ ਹੋ ਗਿਆ ਸੀ। ਸੋ ਇਮੀਡੀਏਟਲੀ ਜਿਹੜੀ ਹੈ ਸੜਕ ਨੂੰ ਤੋੜਨਾ ਪਿਆ ਤਾਂ ਕਿ ਪਾਣੀ ਸੜਕ ਤੋਂ ਪਾਰ ਜਾ ਕੇ ਜਿਹੜਾ ਹੈਗਾ ਇਹਦਾ ਲੈਵਲ ਡਾਊਨ ਆ ਜਾਵੇ। ਅੱਗੇ ਵੀ ਇਹ ਇਸ ਤਰ੍ਹਾਂ ਹੀ ਜਿੱਥੇ ਕਿਧਰੇ ਜਾ ਕੇ ਪਾਣੀ ਦਾ ਨਿਕਾਸ ਹੈ ਹੋਰ ਸਾਡੇ ਪਿੰਡਾਂ 'ਚ ਹੁੰਦਾ ਹੋਇਆ, ਇਹ ਅੱਗੇ ਜਾ ਕੇ ਚੋਚ ਮਿਲੇਗਾ, ਬੇਂਚ ਮਿਲੇਗਾ। ਸੋ ਉਹ ਅਸਲ ਜਿਹੜਾ ਇਹਦਾ ਰਸਤਾ ਹੈਗਾ ਉਹ ਪਾਣੀ, ਕਿਉਂਕਿ ਆਪਾਂ ਕਹਿ ਨਹੀਂ ਸਕਦੇ ਵੀ ਅੱਜ ਇਸ ਪਾਸੇ ਗਿਆ ਤੇ ਕੱਲ ਅਗਲੀ ਬਰਸਾਤ ਤੇ ਖੱਬੇ ਪਾਸੇ, ਕਿਉਂਕਿ ਇਹ ਜਿਹੜਾ ਨੈਚੁਰਲ ਵਾਟਰ ਹੈ ਸਾਰੇ ਪਾਸੇ ਚੱਲਦਾ ਰਹਿੰਦਾ। ਸੋ ਇੱਕ ਤਾਂ ਪੁਲੀਆਂ ਦੀ ਜਿਹੜੀ ਵਾਈਡਨਿੰਗ ਹੈ ਜਾਂ ਸਫਾਈ ਹੈ ਉਹ ਐਕਸ਼ਨ ਸਾਡੇ ਸਾਹਿਬ ਕਰਨਗੇ, ਔਰ ਉਸ ਤੋਂ ਇਲਾਵਾ ਫਰਦਰ ਜਿੱਥੇ ਜਾ ਕੇ ਇਹਨੂੰ ਚੈਨਲਾਈਜ਼ ਕਰਨਾ ਹੈਗਾ ਉਹਦੇ ਜਿਹੜੇ ਹੈਗੇ ਵਰਕ ਉਹ ਸਾਰੇ ਕੀਤੇ ਜਾਣਗੇ। ਮੇਰੇ ਤੋਂ ਪਹਿਲਾਂ ਡੀ ਸਾਹਿਬ ਦੇਖ ਕੇ ਮੌਕਾ ਔਰ ਉਹਨਾਂ ਨੇ ਇਹ ਸਾਰੇ ਕੰਮਾਂ ਲਈ ਸਿਵਲ ਆਫੀਸਰ ਦੀ ਡਿਊਟੀ ਲਾ ਦਿੱਤੀ।
ਸਰ, ਜੇ ਤਾਂ ਜ਼ਮੀਨਾਂ ਦੇ ਪਾਣੀ ਆ, ਜਿਹੜੇ ਜ਼ਿਮੀਂਦਾਰਾਂ ਵੱਲੋਂ ਵੀ ਕੋਈ ਮੰਗ ਕੀਤੀ ਗਈ ਕਿਸੇ ਤਰ੍ਹਾਂ ਦੀ?
ਮੈਨੂੰ ਹਜੇ ਕੋਈ ਜ਼ਿਮੀਂਦਾਰ ਇਸ ਤਰ੍ਹਾਂ ਦੇ ਕੋਈ ਮਿਲੇ ਨਹੀਂ, ਬਾਕੀ ਕੋਈ ਆਣਗੇ, ਇਹਨਾਂ ਦੀ ਮੰਗ ਹੋਏਗੀ, ਜਾਇਜ਼ ਹੋਏਗੀ, ਸਰਕਾਰ ਉਹਨੂੰ ਜ਼ਰੂਰ ਪੂਰਾ ਕਰੇਗੀ।
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।